ਤਰੀਕ 20 ਦੂਜੇ ਮਹੀਨੇ ਦੀ ਆਏ ਆ ਮੌੜ ਮੰਡੀ ਤੇ ਦਿਖਾਉਂਦੇ ਆ ਵੀ ਅੱਜ ਕੀ ਰੇਟ ਰਹਿੰਦੇ। ਅੱਜ ਮੀਂਹ ਦਾ ਕਰਕੇ ਮੰਡੀ ਥੋੜੀ ਜਿਹੀ ਘੱਟ ਭਰੀ ਹੈ ਤੇ ਬਣੇ ਰਹੋ MALWA VLOGGER YouTube channel ਨਾਲ। ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਇੰਨੇ ਨਾਲ ਸਾਡਾ ਹੌਸਲਾ ਬਣਿਆ ਰਹਿੰਦਾ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕੀ ਘਾਟ ਵਾਧ ਹੈ, ਫਿਰ ਆਪਾਂ ਪੂਰੀ ਕਰ ਦਿਆਂਗੇ। ਤੇ ਬਣੇ ਰਹੋ MALWA VLOGGER YouTube channel ਨਾਲ। ਲੈ ਬਾਈ ਦਿਖਾਉਂਦੇ ਆ ਦੋ ਮੱਝਾਂ ਬਾਈਆਂ ਦੀਆਂ ਪੂਰੀਆਂ ਸ਼ਿੰਗਾਰੀਆਂ ਹੋਈਆਂ। ਕੱਲੀ ਕੱਲੀ ਦੀ ਡਿਟੇਲ ਲੈਵਾਂਗੇ ਵੀ ਕਿੰਨਾ ਪੈਸਾ, ਕਿੰਨਾ ਦੁੱਧ ਤੇ ਕਿਹੜੇ ਪਿੰਡੋਂ ਆਏ ਨੇ ਤੇ ਕੀ ਰੇਟ, ਮੋਬਾਈਲ ਨੰਬਰ ਲੈ ਕੇ ਦੇਵਾਂਗੇ। ਤੇ ਲੈ ਸੋਹਣਾ ਤੋਰ ਦੇ ਫਿਰ ਇੱਕ ਤੋਰੀ ਬਾਈ।
ਆ ਵੀ ਤੋਰੀਆਂ।
ਆ ਪਹਿਲਾ ਨੰਬਰ ਦੀ ਝੋਟੀ ਤੇ ਤਰਾਉਂਦੇ ਆ ਤੇ ਇਹਦਾ ਫੇਸ ਕਰਾ ਦਿਆਂ ਇੱਕ ਵਾਰੀ ਚੈੱਕ। ਲੈ ਤੋਰ ਦੇ ਬਾਈ ਇੱਧਰ ਨੂੰ ਥੋੜਾ ਜਿਹਾ। ਲੈ ਕਰਮ ਵਾਲੀ ਦਾ ਫੇਸ ਦੇਖ ਲਓ ਇੱਕ ਵਾਰੀ ਤੇ ਤੋਰਾ ਤਾਰਾ ਕਰ ਲਓ ਚੈੱਕ। ਪੁੱਛਦੇ ਆ ਵੀ ਕਿੰਨੇ ਸੂਏ ਤੇ ਕਿੰਨਾ ਦੁੱਧ ਹੈ ਤੇ ਜ਼ਬਰਦਸਤ ਹੈਗੀ, ਬੋਡੀ ਵਰਤਰ ਦੀ ਬਹੁਤ ਵਧੀਆ। ਆ ਜਾ ਮੋੜ ਲਿਆ ਬਾਈ ਓਏ, ਮੋੜ ਲਿਆ, ਮੋੜ ਲਿਆ ਸੋਹਣਿਆ, ਇੱਥੋਂ ਬਸ ਬੋਝ ਕੇ ਜੇ ਮੋੜ ਲਈ, ਮੋੜ ਲਿਆ।
ਮੋੜ ਲਿਆ ਭਰਾ।
ਆ ਜਾ, ਆ ਜਾ, ਆ ਜਾ ਕੇ ਸਾਰੀ ਡਿਟੇਲ ਲੈਵਾਂਗੇ ਵੀ ਕਿੰਨਾ ਪੈਸਾ ਤੇ ਕਿੰਨਾ ਦੁੱਧ। ਲੈ ਆ ਜਾ। ਝਾਂਜਰਾਂ ਝੁੰਜਰਾਂ ਪਾਈਆਂ ਬਾਈ ਨੇ ਪੈਰਾਂ 'ਚ, ਬਿਲਕੁਲ ਸ਼ਿੰਗਾਰੀਆਂ ਹੋਈਆਂ ਨੇ। ਤੇ ਆਰਡਰ ਦਿਖਾ ਦਿਆਂ ਇੱਕ ਵਾਰੀ, ਚੰਗਾ ਲੱਗਿਆ ਹੋਇਆ ਆਰਡਰ ਕਰਮ ਵਾਲੀ ਦਾ।
ਬਾਕੀ ਦੂਜੀ ਤੁਹਾਨੂੰ ਤੋਰ ਕੇ ਦਿਖਾਉਣੇ ਅਗਲੇ ਦੀ ਆ ਖੜੀ ਹੈਗੀ ਇੱਧਰ।
ਤੇ ਇਹਦੀ ਡਿਟੇਲ ਲੈਵਾਂਗੇ ਤੇ ਆ ਕੇ ਇਹਦੀ
ਦੂਜੇ ਸੂਬੇ ਸੂਈ ਹੈ ਜੀ।
ਆ ਵੀ ਤੋਰੇ ਬਾਈ, ਆ ਵੀ
ਡਿਟੇਲ ਦੇਵੋਗੇ ਜੀ ਤੁਸੀਂ?
ਮੈਂ ਦੇ ਦਿੰਦਾ ਬਾਈ।
ਤੇ ਦੇ ਦਿਓ।
ਤੋਰੀ, ਆ ਦੂਜੀ ਵੀ ਤੋਰ ਲਾ ਪਹਿਲਾਂ।
ਅੱਛਾ ਇੱਕ ਮਿੰਟ।
ਉਹ ਵੀ ਤੋਰ ਦੇ।
ਤੇ ਅੱਛਾ ਕਿੰਨੇ ਸੂਏ ਹੁਣ ਇਹ ਝੋਟੀ?
ਇਹ ਦੂਜੇ ਸੂਬੇ ਸੂਈ ਹੈ ਜੀ ਹੁਣ।
ਦੂਜੇ ਸੂਏ।
ਹਾਂਜੀ, ਮਗਰ ਕੱਟੀ ਹੈ ਜੀ ਇਹਦੇ ਵੀ।
ਤੇ ਮਗਰ ਬੱਚਾ ਕੀ ਹੈ ਇਹਦੇ? ਮਗਰ ਕੱਟੀ ਹੈ।
ਹਾਂ, ਅੱਜ ਇਹਨੂੰ ਪੰਜਵਾਂ ਦਿਨ ਹੈ ਜੀ ਸੂਈ ਨੂੰ।
ਅੱਛਾ,
ਹਾਂ, ਹੁਣ ਇਹਦੇ ਥੱਲੇ 15 ਕਿਲੋ ਦੁੱਧ ਤਿਆਰ ਹੈ ਜੀ।
15 ਲੀਟਰ ਤਿਆਰ ਹੈ।
ਹਾਂਜੀ।
ਤੇ ਕਿੰਨੇ ਪੈਸੇ ਦੀ ਛੱਡੋਗੇ?
ਇਹਦਾ ਜੀ ਮੁੱਲ 2.5 ਲੱਖ ਹੈ ਜੀ।
2.5 ਲੱਖ।
ਹਾਂਜੀ।
ਮੌਕੇ ਤੇ
ਮੌਕੇ ਤੇ 2.25 ਦੀ ਦੇ ਦਾਂਗੇ ਜੀ।
2.25 ਦੀ।
ਹਾਂਜੀ।
Mobile number?
62390 40615 ਜੀ। ਹਾਂਜੀ ਹਾਂਜੀ, ਇਹ ਵੀ ਆਪਣੀ
ਅੱਛਾ, ਤੇ ਇਹ ਆ ਵੀ ਆਪਣੀ ਆ ਝੋਟੀ, ਇਹਦੇ ਤੇ ਵੀ ਮਾਰਦੇ ਆ ਕੈਮਰਾ। ਤੇ ਆ ਲਓ ਜੀ, ਕਰ ਲਓ ਇੱਕ ਵਾਰੀ ਆਰਡਰ ਕੁਆਲਿਟੀ ਕਰ ਲਓ ਮੱਝ ਦੀ ਚੈੱਕ। ਤੇ ਤੋਰ ਦੇ, ਤੋਰ ਦੇ, ਲੰਮੀ ਤੋਰ ਦੇ ਸੋਹਣਿਆ।
ਬਹੁਤ ਸੋਹਣੀ ਆ ਬੋਡੀ ਮਾਸਟਰ ਦੀ ਇਹਦੀ।
ਇਹ ਦੂਜੇ ਨੰਬਰ ਦੀ ਮੱਝ ਆ, ਇਸੇ ਬਾਈਆਂ ਕੋਲੇ ਆ।
ਦੋਨਾਂ ਦੀ ਲੈ
ਤੇ ਇਹਦੀ ਵੀ ਡਿਟੇਲ ਲੈਵਾਂਗੇ ਸਾਰੀ,
ਨਾਲ ਫੋਨ ਕਰਦੇ ਕਿੰਨੇ ਕਿੰਨੇ ਦੁੱਧ ਦੀਆਂ ਮਾਲਕ ਨਾਲ।
ਕਿੰਨਾ ਦੁੱਧ ਤੇ ਕਿੰਨੇ ਪੈਸੇ ਤੇ ਕਿਹੜੇ ਪਿੰਡੋਂ ਆਇਆ ਇਹ ਵੀ ਦੱਸੂਗਾ। ਤੇ ਕਰ ਲਓ ਇੱਕ ਵਾਰੀ ਆਰਡਰ ਕੁਆਲਿਟੀ ਚੈੱਕ,
ਬਾਈਆਂ ਤੋਂ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ,
ਸਾਰੀ ਡਿਟੇਲ ਪੁੱਛ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਦਾ?
ਬਾਈ ਨਾ ਕੁਲਦੀਪ ਰਾਮ ਹੈ ਜੀ ਮੇਰਾ।
ਠੀਕ ਆ, ਪਿੰਡ ਕਿਹੜਾ ਗਾ?
ਪਿੰਡ ਫਰਮਾਹੀ ਹੈ ਜੀ, ਬਰਨਾਲੇ ਕੋਲੇ।
ਬਰਨਾਲੇ ਕੋਲੇ ਫਰਮਾਹੀ।
ਹਾਂਜੀ।
ਬਾਈ ਦੋਨੇ ਝੋਟੀਆਂ ਇਹ ਕਿੰਨੇ ਕਿੰਨੇ ਸੂਏ ਆ ਜੀ?
ਆ ਜਾ ਇੱਧਰ ਨੂੰ ਆ ਜਾ,
ਇਹ ਤੀਜੇ ਸੂਬੇ ਸੂਈ ਹੈ ਜੀ ਇਹ।
ਇੱਥੇ
ਅੱਜ ਦੂਜਾ ਸੂਬਾ ਹੈ, ਤੀਜੇ ਸੂਬੇ ਜੀ।
ਇਹ ਤੀਜੇ ਸੂਏ। ਠੀਕ ਆ, ਤੇ
ਇੱਥੇ ਹੋਈ ਮਾੜਾ ਜਿਹਾ ਯਾਰ, ਉਰੇ ਹੋ ਜਾ ਉਰੇ।
ਇਹ ਦੂਜੇ ਸੂਬੇ ਸੂਈ ਹੈ ਜੀ।
ਇਹ ਦੂਜੇ ਸੂਏ ਆ।
ਹਾਂਜੀ, ਦੋਨਾਂ ਦੇ ਕੱਟੀਆਂ ਨੇ, ਦੋਨਾਂ ਮਗਰ ਹੀ।
ਬੱਚੇ ਮਗਰ ਕੀ ਆ ਦੋਨਾਂ ਦੇ? ਕੱਟੀਆਂ ਮਗਰ ਕੱਟੀਆਂ ਨੇ ਵੀਰੇ। ਕੱਟੀਆਂ।
ਇਹਨੂੰ 4 ਦਿਨ ਹੋ ਗਏ ਸੂਈ ਨੂੰ, ਇਹਨੂੰ 5 ਦਿਨ ਹੋ ਗਏ ਜੀ ਅੱਜ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਬਈ, ਦੁੱਧ ਕਿੰਨਾ ਕਿੰਨਾ ਇਹਨਾਂ ਥੱਲੇ?
ਦੁੱਧ ਇਹਨਾਂ ਥੱਲੇ ਪਲੂਣ ਦਾ ਹੀ 16 ਕਿਲੋ ਦਿੱਤਾ ਜੀ ਇਹਨੇ। ਐਤੀ ਹੁਣ 15 ਤਿਆਰ ਹੈ 5 ਦਿਨਾਂ ਦੀ ਸੂਈ ਥੱਲੇ।
ਠੀਕ ਆ, ਠੀਕ ਆ,
ਹਾਂਜੀ, ਐਤੀ ਤਾਂ ਇਹ ਵੀ 18 19 ਕਿਲੋ ਦੁੱਧ ਦੇਊਗੀ।
ਠੀਕ ਆ।
ਇਹਨੇ 17 ਕਿਲੋ ਦਿੱਤਾ ਜੀ, ਪਰ ਐਤਕੀ 20 ਕਿਲੋ ਦੁੱਧ ਦੇਊਗੀ ਇਹ।
ਤੇ ਜਿਹੜੀ ਇਹ ਠੀਕ ਆ।
ਹਾਂਜੀ।
ਲੈ ਵੀ ਪੂਰੀਆਂ ਜ਼ਬਰਦਸਤ ਝੋਟੀਆਂ ਗੀਆਂ, ਚੰਗੇ ਦੁੱਧ ਰਿਕਾਰਡ ਵਾਲੀਆਂ। ਤੇ ਰੇਟ ਦੀ ਗੱਲ ਆ ਜਾਂਦੀ ਬਈ, ਰੇਟ ਕੀ ਰੱਖਤਾ ਇਹਨਾਂ ਦਾ?
ਰੇਟ ਤੇ ਭਰਾ ਇਹਦਾ 3 ਲੱਖ ਹੈ ਜੀ ਇੱਧਰਲੀ ਦਾ, ਇਹਦਾ ਜੀ 2.5 ਲੱਖ ਹੈ ਜੀ।
ਠੀਕ ਆ ਜੀ। ਇਹਦਾ 2.5 ਲੱਖ ਆ, ਮੰਨ ਲਓ ਵੀ 5.5 ਲੱਖ ਰੁਪਇਆ ਜੋੜੇ ਦਾ।
ਹਾਂਜੀ ਹਾਂ, 5.5 ਲੱਖ।
ਜੇ ਕੋਈ ਭਰਾ ਦੋਨੇ ਇਕੱਠੀਆਂ ਖਰੀਦਦਾ ਗਾ, ਕਿੰਨੇ ਦੀਆਂ ਦੇ ਦੋਗੇ?
ਆਪਾਂ 5 ਲੱਖ ਦੀਆਂ ਦੇ ਦਾਂਗੇ।
5 ਲੱਖ ਦੀਆਂ।
ਹਾਂਜੀ ਹਾਂ, ਬਾਕੀ ਮੌਕੇ ਤੇ ਹੋ ਜੂ ਜੀ।
ਬਾਕੀ ਮੌਕੇ ਤੇ ਹੋ ਜੂ ਨਾ ਮਾਨਤਾਨਾ। ਠੀਕ ਆ, ਨੰਬਰ ਬੋਲ ਦੇ ਇੱਕ ਵਾਰੀ ਬਾਈ ਆਪਣਾ।
62390 40615 ਜੀ।
ਤੇ ਪਿੰਡ ਕਿਹੜਾ?
62390 40 62 62390
ਪਿੰਡ ਫਰਵਾਹੀ ਹੈ ਜੀ, ਬਰਨਾਲੇ ਕੋਲੇ। 40615।
40615।
ਹਾਂਜੀ
ਲੈ ਵੀ ਫਰਮਾਹੀ
ਤੇਲੀਆਂ ਵਾਲੀ ਫਰਮਾਹੀ ਕਹਿੰਦੇ ਕਿਹਨੂੰ?
ਹਾਂਜੀ ਹਾਂਜੀ, ਤੇਲੀਆਂ ਦੀ ਫਰਵਾਹੀ।
ਹਾਂ।
ਹਾਂ, ਜੱਬਲ ਉਦਾਸ ਬਾਬੇ ਵਾਲੀ। ਠੀਕ ਹੈ, ਠੀਕ ਹੈ ਜੀ। ਲੈ ਜਾਓ ਜੀ, 5.5 ਲੱਖ ਦਾ ਬਾਈ ਕਹਿੰਦਾ ਜੋੜਾ ਦੇ ਦਿਆਂਗੇ। ਮੋਬਾਈਲ ਨੰਬਰ ਬੋਲਤਾ ਤੇ ਇੱਕ ਵਾਰੀ ਕਰਮ ਵਾਲੀ ਤੇ ਇਹ ਤੇ ਮਾਰਦਾ ਕੈਮਰਾ ਜੀ। ਆ ਲਓ ਜੀ, ਜ਼ਬਰਦਸਤ ਝੋਟੀ ਆ ਇੱਕ ਹੋਰ ਦਿਖਾ ਦਿਆਂ ਤੁਹਾਨੂੰ ਮੌੜ ਮੰਡੀ ਤੇ ਤੋਰ ਕੇ।
ਲੈ ਵੀ ਆਹ ਤੁਹਾਨੂੰ ਤੋਰ ਕੇ ਦਿਖਾਉਣਾ, ਚੰਗੇ ਕੱਦ ਕਾਠ ਵਾਲੀ ਆ, ਦੇਖੋ ਪਹਿਲਾਂ ਬਾਡੀ ਬਣਤਰ ਦੀ ਬਹੁਤ ਸੋਹਣੀ ਝੋਟੀ ਹੈਗੀ।
ਤੇ ਆਹ ਦੇਖੋ, ਬਿਲਕੁਲ ਸਿਰ ਆ ਗਈ, ਗੈਪ ਵਾਲਾ ਥਣ, ਬਿਲਕੁਲ ਪੂਰੀ ਗਿੱਠ ਪੈਂਦੀ ਹੈਗੀ ਸੰਨ ਚ ਤੇ ਮੁੱਠੀ ਥਣ ਲੱਗਿਆ ਹੋਇਆ।
ਜ਼ਬਰਦਸਤ
ਆ ਜਾ, ਤੋਰ ਲਿਆ, ਮੋੜ ਲਿਆ, ਮੋੜ ਲਿਆ ਸੋਹਣਿਆ।
ਲੈਣਾ ਬਾਈ ਤੋਂ
ਤੇ ਇੱਕ ਵਾਰੀ ਫੇਸ ਕੁਆਲਿਟੀ ਕਰ ਲਓ ਚੈੱਕ ਤੇ ਸਾਰੀ ਡਿਟੇਲ ਲੈਣਾ ਇਹਦੇ ਤੋਂ ਵੀ। ਚੱਲ ਚੱਲ, ਬੰਨ ਬੰਨ। ਤੇ ਕਿੰਨੇ ਪੈਸੇ ਮੰਗੂਗੇ ਤੇ ਕਿੰਨਾ ਦੁੱਧ ਤੇ ਕੀ ਭਾਅ ਪਾਂਤਾ ਕਰੂਗਾ ਤੇ ਮਗਰ ਕੀ ਜਾਨਵਰ ਆ, ਪਤਲਾ ਪੰਡਾ, ਬਿਲਕੁਲ ਛਿਲਕਾ ਮਾਰਦਾ।
ਐਨ ਪਤਲੇ ਪਿੰਡੇ ਦੀ ਝੋਟੀ ਆ, ਜਮਾ ਲਿਸਕਦੇ ਪਿੰਡੇ ਵਾਲੀ ਆ। ਦੇਖੋ ਤੁਸੀਂ ਗੈਪ ਗੂਪ ਥਣਾਂ ਦਾ,
ਤੇ ਇੱਕ ਵਾਰੀ ਗੈਪ ਦੇਖੋ ਥਣ ਦਾ ਕਿੰਨਾ ਪਿਆ ਹੋਇਆ ਤੇ ਸਾਰੀ ਡਿਟੇਲ ਲੈਣਾ ਇਹਦੇ ਤੋਂ।
ਗੈਪ ਗੈਪ ਤੇ ਥਣ ਲੱਗਿਆ ਹੋਇਆ ਹੈਗਾ।
ਤੇ ਮਗਰ ਬੱਚਾ ਇਹਦੇ ਕੀ ਆ?
ਕੀ ਡਿਟੇਲ
ਲੈ ਵੀ ਉੱਥੇ ਆ ਬੱਚਾ ਮਗਰ ਕੀ ਆ ਇਹਦੇ? ਕੱਟੀ ਆ।
ਕੱਦ ਕਾਠ ਦੇਖੋ ਝੋਟੀ ਦਾ ਸੀ।
ਅੱਛਾ, ਤੇ ਕਿੰਨਵੇਂ ਸੂਏ ਆ ਇਹ ਝੋਟੀ? ਦੁੱਧ ਕਿੰਨੇ ਲੀਟਰ ਹੈ?
ਤੀਜੇ ਸੂਏ
13 ਲੀਟਰ ਦੁੱਧ।
ਲੱਗਦੀ ਯਾਰ, ਪਹਿਲੇ ਸੂਏ ਹਨਾ ਦੇਖਣ ਨੂੰ, ਜਿਵੇਂ ਪਹਿਲੇ ਸੂਏ ਹੁੰਦੀ ਹੈਗੀ।
ਹਾਂ,
ਤੀਜੇ ਹੈਗੀ। ਠੀਕ ਆ, ਠੀਕ ਆ।
ਤੇ ਕੀ ਮੰਗਦਾ ਹੁਣ ਇਹਦਾ? 2.5 ਮੰਗਦੇ ਹੋ?
ਦੁੱਧ ਕਿੰਨਾ ਹੈਗਾ? 13 ਲੀਟਰ।
13 ਲੀਟਰ ਤੇ ਮੰਗਦਾ 2.5 ਹੈ ਦੁੱਧ, ਫਿਰ ਤੂੰ ਘੱਟ ਦੱਸਿਆ,
ਠੀਕ ਆ, ਹੋਊ ਇੰਨਾ ਫਿਰ 13 ਲੀਟਰ। ਸਹੀ ਗੱਲ ਆ, ਇਹਦਾ ਅਗਲੇ ਨੇ ਦੱਸਿਆਗਾ, ਸਹੀ ਆ ਫਿਰ।
ਥੋੜਾ ਵੱਧ ਦੱਸ ਦਿੰਦਾ ਰੇਟ ਦੇ ਹਿਸਾਬ ਨਾਲ। ਤੇ ਓਏ ਆ ਜਾ, ਮੋਬਾਈਲ ਨੰਬਰ ਬੋਲਦਾ। ਛੰਗ ਗਿਆ,
ਉਹ ਦੱਸਿਆ ਨਹੀਂ ਗਿਆ ਤੋਂ ਸਹੀ, ਦੱਸਿਆ ਹੀ ਨਹੀਂ ਗਿਆਗਾ।
ਸੰਗ ਗਿਆ, ਦੱਸਿਆ ਨਹੀਂ ਗਿਆ, ਨੌਕਰ ਆ ਉਹ ਬੰਦਾ।
ਤੀਜਾ ਸੂਆ, ਦੁੱਧ ਕਿੰਨਾ ਗਾ ਇਹ ਥੱਲੇ?
ਤੀਜੇ ਸੂਏ ਆ।
ਠੀਕ ਆ, ਤੇ ਕੀ ਮੁੱਲ ਕਰਦੇ ਹੋ? 2.10।
ਤੇ ਮੋਬਾਈਲ ਨੰਬਰ?
ਠੀਕ ਆ, ਨੰਬਰ ਬੋਲ ਦੇ। 90418 90137। ਠੀਕ ਆ, ਰਾਮਪੁਰੇ ਤੋਂ ਆਇਆ ਬਾਈ ਲੋਕ।
ਪਿੰਡ ਕਿਹੜਾ? ਭੂੰਦੜ।
ਹਾਂਜੀ, ਰਾਮਪੁਰੇ ਤੋਂ ਆ।
ਠੀਕ ਹੈ। ਇਹ ਲੈ ਆਓ, ਲੈ ਜੀ, ਇੱਕ ਵਾਰ ਦਿਖਾ ਦੇ, ਤੋਰ ਕੇ ਦਿਖਾਉਂਦੇ ਆਂਗੇ ਇੱਕ ਮੱਝ ਹੋਰ ਤੇ 18 ਲੀਟਰ ਦੀ ਮਾਲਕ ਹੈਗੀ ਇਸ ਵੇਲੇ ਤੇ ਇਹਦੀ ਵੀ ਸਾਰੀ ਡਿਟੇਲ ਲੈ ਕੇ ਦੱਸੂਗਾ। ਤੇ ਇੱਕ ਵਾਰੀ ਆਰਡਰ ਆਰਡਰ ਕਰ ਲਓ ਚੈੱਕ ਝੋਟੀ ਦਾ, ਮੋੜ ਦਾ ਸੋਹਣਿਆ, ਤੇ ਵੀ ਕਿੰਨੇ ਪੈਸੇ ਮੰਗੂ ਤੇ ਕਿੰਨਾ ਦੁੱਧ, ਉਹੀ ਕਿਵੇਂ ਆਪਾਂ ਪੁੱਛਦੇ ਹੁੰਦੇ ਆਮ ਦੀ ਤਰ੍ਹਾਂ। ਤੇ ਸਿੰਗ ਥੋੜੇ ਜਿਹੇ ਹੋਰ ਕਿਸਮ ਦੇ ਨੇ ਇਹਦੇ, ਕਿਵੇਂ ਮੀਣੀ ਜਿਹੀ ਹੁੰਦੀ ਹੈਗੀ। ਤੇ ਸਾਰੀ ਡਿਟੇਲ ਲਵਾਂਗੇ ਇਹਦੀ ਲਈ, ਆਰਡਰ ਕਰਵਾ ਦਿਆਂ ਇੱਕ ਵਾਰੀ ਚੈੱਕ ਕਰਮ ਵਾਲੀ ਦਾ।
ਤੇ ਸਾਰੀ ਡਿਟੇਲ ਇਹਦੀ ਪੁੱਛਾਂਗੇ ਬਾਈ ਤੋਂ। ਇੱਕ ਵਾਰੀ ਫੇਸ ਕਰ ਲਓ ਝੋਟੀ ਦਾ ਚੈੱਕ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਕਿਹੜਾ ਪਿੰਡ ਹੈ?
ਸਾਡਾ ਜੀ ਲੁਧਿਆਣਾ ਜ਼ਿਲ੍ਹਾ, ਪਿੰਡ ਜੌਲਾਂ।
ਜੌਲਾਂ। ਅੱਛਾ, ਤੇ ਇਹ ਝੋਟੀ ਦੀ ਜਾਣਕਾਰੀ ਦੇ ਹੁਣ ਵੀ ਇਹ ਕਿੰਨੇ ਸੂਏ ਆ?
ਇਹ ਦੂਜੇ ਸੂਏ ਵੀਰ ਜੀ।
ਦੂਜੇ ਸੂਏ। ਤੇ ਦੁੱਧ ਕਿੰਨੇ ਲੀਟਰ ਆ ਹੁਣ?
ਦੁੱਧ ਜੀ 18 ਕਿਲੋ ਹੁਣ ਤਿਆਰ ਆ।
18 ਲੀਟਰ। ਤੇ ਮਗਰ ਬੱਚਾ?
ਕੱਟੀ ਹੈ ਜੀ।
ਕੱਟੀ ਹੈ। ਕਿੰਨੇ ਦਿਨ ਹੋਇਆ ਸੂਈ ਨੂੰ?
ਇਹਨੂੰ ਜੀ 20 ਕੁ ਦਿਨ ਹੋ ਗਏ ਸੂਈ ਨੂੰ।
20 ਕੁ ਦਿਨ ਹੋਇਆ ਸੂਈ ਨੂੰ। ਠੀਕ ਹੈ, 18 ਲੀਟਰ ਦੁੱਧ, 20 ਦਿਨ ਹੋਇਆ ਸੂਈ ਨੂੰ। ਤੇ ਤੀਜੇ ਦੂਜੇ ਆ ਕਿ ਤੀਜੇ?
ਨਹੀਂ, ਦੂਜੇ ਹੈ ਜੀ।
ਦੂਜੇ ਆ। ਠੀਕ ਹੈ, ਤੇ ਹੁਣ ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦਾ 1.5 ਲੱਖ ਰੁਪਏ ਜੀ।
ਮੌਕੇ ਤੇ?
ਮੌਕੇ ਤੇ ਮਣ 5000 ਕਰ ਦਾਂਗੇ।
ਸ਼ਾਬਾਸ਼।
ਹਾਂ।
ਤੇ ਮੋਬਾਈਲ ਨੰਬਰ?
87290 73250।
ਇੱਕ ਵਾਰੀ ਫੇਰ ਬੋਲਿਓ।
87290 73250।
ਠੀਕ ਹੈ, ਤੇ ਆ ਦੂਜੇ ਨੰਬਰ ਦੀ ਝੋਟੀ ਕਿਹੜੀ ਹੈ?
ਆਪਣੀ ਹੈ ਜੀ।
ਇਹ ਵਾਲੀ, ਇਹ ਵੀ ਤੋਰ ਦਿਓ। ਇਹ ਕਿੰਨੇ ਕੁ ਲੀਟਰ ਦੀ ਮਾਲਕ ਹੈ?
ਇਹ 16 ਕਿਲੋ ਜੀ।
16। ਆ ਜਾ ਤੋਰ ਦੇ ਇੱਕ ਵਾਰੀ। 16 ਲੀਟਰ ਦੁੱਧ ਦੀ ਮਾਲਕ ਆ ਬਾਈ ਕਹਿੰਦਾ, ਤੇ ਪੁੱਛਾਂਗੇ ਕਿੰਨੇ ਸੂਏ।
ਇਹਨਾਂ ਜ਼ਬਰਦਸਤ ਝੋਟੀਆਂ ਗੀਆਂ, ਆਹ ਦੇਖੋ
ਤੇ ਆ ਜਾਓ ਇੱਕ ਵਾਰੀ ਤੋਰਾ ਤਰਾ ਕਰਾ ਦਿਆਂ, ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ। ਤੇ ਇੱਕ ਵਾਰੀ ਮੈਂ ਤੋਰਾ ਤਰਾ ਕਰਵਾ ਦਿਆਂ ਚੈੱਕ। ਸਾਰੀ ਡਿਟੇਲ ਇਹਦੀ ਵੀ ਲੈਵਾਂਗੇ ਬਾਈ ਤੋਂ। ਇਸੇ ਬਾਈ ਕੋਲੇ ਆ ਇੱਕੋ ਹੀ, ਲੁਧਿਆਣੇ ਵਾਲਾ ਬਾਈ ਇਹ। ਇਹਦੀ ਡਿਟੇਲ ਲੈ ਕੇ ਦੱਸੂਗਾ ਸਾਰੀ, ਤੇ ਕਿੰਨੇ ਲੀਟਰ ਦੁੱਧ ਤੇ ਕਿੰਨਾ ਕੁ ਰੇਟ ਮੰਗੂਗਾ, ਮਗਰ ਬੱਚਾ ਇਹਦੇ ਕੀ ਹੈ, ਸਾਰੀ ਡਿਟੇਲ ਲਊਂਗਾ। ਤੇ ਬੰਨ ਲਾ ਸੋਹਣਿਆ, ਬੰਨ ਲਾ ਵੀਰਿਆ।
ਸਾਰੀ ਡਿਟੇਲ ਬੰਨ ਲੈਂਦੇ ਬਾਈ ਨੂੰ ਝੋਟੀ।
ਬੱਚਾ ਕੀ ਹੈ ਇਹਦੇ ਮਗਰ ਵੀਰਿਆ?
ਇਹਦੇ ਮਗਰੇ ਵੀ ਕੱਟੀ ਹੈ ਜੀ।
ਇਹਦੇ ਮਗਰ ਹੀ ਕੱਟਾ ਹੀ ਹੈ। ਅੱਛਾ, ਇਹ ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਇਹ ਥੱਲੇ 16 ਕਿਲੋ ਆ।
16 ਲੀਟਰ। ਸੂਏ ਕਿਵੇਂ ਹੋਊ?
ਇਹ ਦੂਜੇ ਆ ਜੀ।
ਦੂਜੇ ਆ।
ਹਾਂਜੀ, ਇਹ ਵੀ ਦੂਜੇ ਆ।
ਠੀਕ ਹੈ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਜੀ 1.30।
1.30 ਮੌਕੇ ਤੇ?
ਮੌਕੇ ਤੇ 1.25 ਦੀ ਛੱਡ ਦਾਂਗੇ।
ਅੱਛਾ, ਮੋਬਾਈਲ
ਨੰਬਰ ਬੋਲ ਦਿਓ ਬਾਈ।
87290 73250।
ਇੱਕ ਵਾਰੀ।
87290 73250।
73250।
ਕਿਹੜਾ ਪਿੰਡ ਤੋਂ ਆ ਬਾਈ?
ਠੀਕ ਹੈ, ਲੈ ਭਾਈ ਨਾਲ ਸੰਪਰਕ ਕਰ ਲਿਓ।
ਜੌਲਾਂ ਜੀ, ਜ਼ਿਲ੍ਹਾ ਲੁਧਿਆਣਾ।
ਲੁਧਿਆਣੇ ਤੋਂ ਆਇਆ।
ਜ਼ਿਲ੍ਹਾ ਲੁਧਿਆਣਾ, ਪਿੰਡ ਜੌਲਾਂ।
ਲਓ ਜੀ, ਲੁਧਿਆਣੇ ਤੋਂ ਆਇਆ ਬਾਈ ਮੰਡੀ ਤੇ ਹਨਾ, ਮੋੜਾਂ ਤੇ।
ਇਹ ਆ ਲਓ ਜੀ ਆਂਗੇ ਤੇ ਇਹਦੀ ਵੀ ਜਾਣਕਾਰੀ ਲੈਵਾਂਗੇ, ਕਿੰਨਾ ਪੈਸਾ ਤੇ ਕਿੰਨਾ ਦੁੱਧ।
ਜ਼ਬਰਦਸਤ ਆ ਜੀ।
ਤੇ ਫੇਸ ਕਰ ਆਰਡਰ ਕੁਆਲਿਟੀ ਕਰ ਲਓ ਇੱਕ ਵਾਰੀ ਚੈੱਕ, ਤੇ ਦਿਖਾ ਦਿਆਂ ਦੂਰੋਂ।
ਬੰਨ ਲਾ ਬਈ, ਆ ਜਾ। ਬਾਕੀ ਲੈਣੇ ਡਿਟੇਲ ਬਾਈ ਤੋਂ ਵੀ ਕਿੰਨੇ ਸੂਏ ਆ, ਕਿੰਨਾ ਦੁੱਧ ਆ, ਕੀ ਡਿਮਾਂਡ ਕਰਦਾ।
ਆ ਲਓ ਜੀ, ਆਰਡਰ ਬਹੁਤ ਸੁਨੱਖਾ ਲੱਗਿਆ ਹੋਇਆ ਹੈ ਬਾਈ। ਤੇ ਆ ਲਓ ਜੀ, ਸਾਰੀ ਡਿਟੇਲ ਲੈਣੀ ਇਹਦੀ ਵੀ, ਕਿੰਨਾ ਦੁੱਧ ਤੇ ਕਿੰਨਾ ਪੈਸਾ।
ਪਾਥੀ ਪਾ ਦੇ ਦੀ ਨੂੰ।
ਦੇਖੋ ਜੀ,
ਕਿਹੜਾ ਪਿੰਡ ਆ ਬਾਈ ਦਾ?
ਬੁਰਜ ਮਾਨਸਾ ਬਾਈ।
ਬੁਰਜ ਮਾਨਸਾ। ਠੀਕ ਆ, ਮੋੜਾਂ ਦੇ ਨਾਲ ਹੀ ਰਹਿੰਦਾ।
ਹਾਂ, ਮੌੜਾਂ ਦੇ ਨਾਲ। ਹਾਂ, ਜ਼ਿਲ੍ਹਾ ਬਠਿੰਡਾ।
ਠੀਕ ਆ, ਜ਼ਿਲ੍ਹਾ ਬਠਿੰਡਾ ਹੀ ਰਹਿੰਦਾ।
ਹਾਂ, ਸੂਆ ਬਾਈ ਤੀਜਾ।
ਕਿੰਨੇ ਸੂਏ ਮੱਝ? ਤੀਜੇ ਸੂਏ।
ਤੀਜੇ ਸੂਏ।
ਕਹਿ ਕੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 10 ਦਿਨ ਹੋ ਗਏ।
10 ਦਿਨ। ਬੱਚਾ ਮਾਰ ਕੱਟਾ ਹੈ ਕੱਟੀ?
ਕੱਟਾ ਕੱਟਾ।
ਕੱਟਾ ਹੈਗਾ। ਦੁੱਧ ਦੀ ਗੱਲ ਆ ਬਾਈ, ਦੁੱਧ ਕਿੰਨਾ ਗਾ?
ਦੁੱਧ ਬਾਈ 14 ਲੀਟਰ ਤਿਆਰ ਆ, 16 ਦੀ ਗਾਰੰਟੀ ਆ ਆਪਣੀ।
ਠੀਕ ਆ, 14 ਕਿਲੋ ਤਿਆਰ ਹੈਗਾ, 16 ਦੀ ਗਾਰੰਟੀ ਆ ਫੁੱਲ।
ਹਾਂ, ਦੀ ਮੱਝ
ਘਰ ਦੀ ਮੱਝ ਆਪਣੀ। ਠੀਕ ਆ, ਰੇਟ ਕਿੰਨਾ ਰੱਖਤਾ?
ਰੇਟ 170 ਆਗਾ।
170। ਕਿੱਥੋਂ ਤੱਕ ਹੋ ਜੂ?
ਡੇਢ ਡੇਢ ਦੀ।
ਡੇਢ ਡੂਢ ਦੀ। ਠੀਕ ਗੱਲ ਹੈ ਵੀ 170 ਮੁੱਲ ਕਰਦਾ ਬਾਈ, ਡੇਢ ਦੀ ਕਹਿੰਦਾ ਬਾਈ ਦੇ ਦਿਆਂਗੇ। ਬੁਰਜ ਮਾਨਸਾ ਪਿੰਡ ਆ, ਜ਼ਿਲ੍ਹਾ ਬਠਿੰਡਾ ਰਹਿੰਦਾ। ਮੌੜਾਂ ਤੋਂ ਇੱਥੋਂ 7-8 ਕਿਲੋਮੀਟਰ ਹੀ ਰਹਿ ਜਾਂਦਾ, ਤਹਿਸੀਲ ਵੀ ਮੌੜ ਹੀ ਹੈਗੀ।
ਤਹਿਸੀਲ ਮੌੜ ਆ ਗਈ।
ਤੇ ਨੰਬਰ ਬੋਲ ਦੇ ਬਾਈ ਇੱਕ ਵਾਰੀ ਆਪਣਾ।
ਤੇਲ ਮਾਰ ਤੂੰ ਇੱਥੇ ਦੇਣਾ। 75082 68746।
75082 68746। ਠੀਕ ਆ, ਲੈ ਵੀ ਇਹ ਬਾਈ ਦਾ ਨੰਬਰ ਹੈਗਾ ਤੇ ਆਹ ਝੋਟੀ ਹੈਗੀ।
ਇੱਕ ਫੇਰ ਮੌੜ ਮੰਡੀ ਤੇ ਝੋਟੀ ਦਿਖਾਉਂਦੇ ਆਂਗੇ, ਛੋਟਾ ਜਿਹਾ ਕੱਦ। ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਘਰ ਦੀ ਮੱਝ ਆ ਬਾਈ, ਘਰੇਲੂ ਮੱਝ ਆ?
ਇਹਨੂੰ ਬਾਈ ਸੂਈ ਨੂੰ ਹਾਂ ਮਹੀਨਾ ਹੋ ਗਿਆ ਬਾਈ ਸੂਈ ਨੂੰ।
ਹਾਂ ਬਈ, ਘਰ।
ਮਹੀਨਾ
ਲੈ ਵੀ
ਹਾਂ ਜੀ, ਕੱਟੀ ਹੈ ਬਾਈ
ਹੋਇਆ ਸੂਈ ਨੂੰ। ਆ ਮਗਰ ਬੱਚਾ ਕੀ ਹੈ ਇਹਦੇ?
ਘਰੇਲੂ ਝੋਟੀ ਤੁਹਾਨੂੰ
ਮਗਰ।
ਮਗਰ ਕੱਟੀ ਹੈ।
ਤੋਰ ਕੇ ਦਿਖਾਉਣਾ ਦੂਜੇ ਸੂਏ ਦੀ ਡਿਟੇਲ ਬਾਈ
ਹਾਂ ਜੀ ਬਾਈ।
ਮਹੀਨਾ ਇੱਕ ਸੂਈ ਨੂੰ ਹੋਇਆ ਹੈ।
ਤੋਂ ਲੈਣੇ ਆਪਾਂ।
ਹਾਂ,
ਤੋਰ ਦੇ
ਠੀਕ ਹੈ, ਲੈ ਤੋਰ ਦੇ ਸੋਹਣਿਆ।
ਸਾਹਮਣੇ ਤੋਂ।
ਤੇ ਇੱਕ ਵਾਰੀ ਫੇਸ ਕੁਆਲਿਟੀ ਕਰ ਲਓ ਚੈੱਕ, ਤੋਰਾ ਤਾਰਾ ਕਰਵਾਉਂਦੇ ਆ ਚੈੱਕ ਇਹਦਾ, ਸਾਰੀ ਡਿਟੇਲ ਲੈ ਕੇ ਦੱਸੂਗਾ।
ਦੁੱਧ ਵਾਲਾ ਪੁੱਛ ਕਿੰਨਾ ਕੀ ਰੇਟ ਕਰਦੇ ਆ, ਸਾਰੀ ਡਿਟੇਲ ਲਵਾਂਗੇ। ਝੋਟੀ ਚੈੱਕ ਕਰ ਲਓ ਤੁਸੀਂ ਝੋਟੀ ਬੰਤ ਦੀ ਹਨਾ।
ਤੇ
ਤੇ ਬਾਕੀ ਪੁੱਛਦਾ ਬਾਈ ਨੂੰ ਕੀ ਡਿਮਾਂਡ ਕਰਦਾ ਬਾਈ।
ਕਰ ਲਓ ਬਾਈ ਇੱਕ ਵਾਰੀ ਤੋਰਾ ਤਾਰਾ ਚੈੱਕ।
ਕਿਹੜਾ ਪਿੰਡ ਆਪਣਾ?
ਆ ਜਾ, ਮੋੜ ਲਿਆ,
ਮੈਂ ਖਾਣਾ ਬਾਈ।
ਮਾਈਸਰਖਾਨਾ, ਇੱਥੇ ਨੇੜੇ ਹੀ ਰਹਿ ਜਾਂਦਾ ਹਨਾ? ਹਾਂ ਜੀ,
ਹਾਂਜੀ ਬਾਈ।
ਆ ਜਾ।
7 ਕਿਲੋਮੀਟਰ। ਠੀਕ ਹੈ।
ਪਿੰਡ ਮੈਸਰਖਾਨਾ,
ਘਰ ਦੀ ਝੋਟੀ ਆਪਣੀ, ਦੂਜੇ ਸੂਏ ਆ?
ਹਾਂ, ਘਰ ਦੀ ਝੋਟੀ ਹੈ ਬਾਈ, ਦੂਜੇ ਸੂਏ ਬਾਈ।
ਠੀਕ ਆ। ਕਹਿ ਕੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਮਹੀਨਾ ਹੋ ਗਿਆ ਬਾਈ।
ਮਹੀਨਾ ਹੋਇਆ।
ਮਹੀਨਾ ਹੋ ਗਿਆ। ਕੱਟਾ ਕੱਟੀ ਮਗਰੋਂ?
ਹਾਂ ਜੀ, ਕੱਟੀ ਹੈ ਜੀ ਬਾਈ।
ਮਗਰ ਕੱਟੀ ਆ।
ਦੁੱਧ ਕਿੰਨੇ ਲੀਟਰ ਹੈ ਜੀ?
ਹਾਂ ਜੀ ਬਾਈ, ਦੁੱਧ 12 ਲੀਟਰ ਬਾਈ ਜੀ, ਤਿਆਰ ਆ।
12 ਲੀਟਰ ਦੁੱਧ।
ਹਾਂ ਜੀ, ਤਿਆਰ, ਦੂਜੇ ਸੂਏ ਜੀ।
ਤੇ ਸੂਏ ਕਿਵੇਂ? ਦੂਜੇ। 12 ਲੀਟਰ ਦੁੱਧ ਤੇ ਮੰਗਦੇ ਕੀ ਹੁਣ ਮੌਕੇ ਤੇ?
ਮੰਗਦੇ ਇੱਕ ਤੀਹ ਜੀ, ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਜੀ।
ਕਰ ਦਾਂਗੇ ਮਾਨਤਾਨ ਮੌਕੇ ਤੇ।
ਅੱਛਾ, ਮੋਬਾਈਲ ਨੰਬਰ ਬੋਲ ਦਿਓ
76960 ਜੀ, 10244।
ਇੱਕ ਵਾਰੀ ਫਿਰ ਬੋਲ ਦਿਓ।
76960 10244 ਜੀ।
ਨਾਂ ਕੀ?
ਮੇਰਾ ਨਾਂ ਕਾਲਾ ਸਿੰਘ ਹੈ ਜੀ, ਮੈਂ ਸਰਖਾਨਾ ਪਿੰਡ ਹੈ ਜੀ।
ਕਾਲਾ ਸਿੰਘ ਮਾਈਸਰਖਾਨੇ ਤੋਂ ਬਾਈ ਝੋਟੀ ਲੈ ਕੇ ਦੂਜੇ ਸੂਏ,
ਮੈਂ ਸਰਕਾਨਾ ਕਿੱਥੇ ਮੇਲਾ ਲੱਗਦਾ?
ਹਾਂ, 7 ਕਿਲੋਮੀਟਰ ਹੀ ਹੈ ਜੀ ਇੱਥੋਂ।
12 ਕਿਲੋ ਬਾਈ ਕਹਿੰਦਾ ਦੁੱਧ ਹੈਗਾ।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਓ।
ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ।
12 ਲੀਟਰ ਦੁੱਧ ਤੇ ਬਾਈ ਦੁਲਮਾ ਤੋਂ ਆਇਆ।
ਬਛੜੀ
ਸਾਰੀ ਇਸ ਮੱਝ ਬਾਰੇ ਜਾਣਕਾਰੀ ਲੈ ਕੇ ਦੱਸਦੇ ਆਂ ਵੀ ਕਿੰਨਾ ਦੁੱਧ ਤੇ ਕਿੰਨਾ ਰੇਟ। ਲੈ ਤੋਰ ਦਿਓਗੇ ਮਾੜਾ ਜਿਹਾ, ਤੋਰਾ ਤਾਰਾ ਕਰਵਾ ਦਿਓ ਇੱਕ ਵਾਰੀ ਕਰਮ ਵਾਲੀ ਦਾ ਚੈੱਕ। ਜ਼ਬਰਦਸਤ ਹੈ ਝੋਟੀ, ਸਾਰੀਆਂ ਮੱਝਾਂ ਚ ਉੱਚੀ ਦਿੰਦੀ ਹੈ। ਇਹਦੀ ਸਾਰੀ ਡਿਟੇਲ ਲਵਾਂਗੇ ਵੀ ਕਿੰਨੇ ਪੈਸੇ ਤੇ ਕਿੰਨਾ ਦੁੱਧ। ਫੇਸ ਕੁਆਲਿਟੀ ਕਰ ਲਓ ਇੱਕ ਵਾਰੀ ਮੱਝ ਦੀ ਚੈੱਕ। ਤੇ ਇੱਕ ਵਾਰੀ ਮੈਂ ਆਰਡਰ ਕਰਵਾ ਦਿਆਂ ਚੈੱਕ ਇਹਦਾ ਤੁਹਾਨੂੰ। ਤੇ ਆਹ ਲਓ ਜੀ, ਜ਼ਬਰਦਸਤ ਮੁੱਠੀ ਥਣ ਲੱਗਿਆ ਹੋਇਆ। ਤੇ ਸਾਰੀ ਇਹਦੀ ਡਿਟੇਲ ਪੁੱਛਾਂਗੇ ਵੀ ਕਿੰਨੇ ਪੈਸੇ ਤੇ ਕਿੰਨਾ ਦੁੱਧ। ਆ ਜਾ ਮੋੜਦਾ ਸੋਹਣਿਆ, ਤੋਰਾ ਤੋਰਾ ਕਰ ਲਓ ਇੱਕ ਵਾਰੀ ਚੈੱਕ ਕਰਮ ਵਾਲੀ ਦਾ। ਤੇ ਕਟਰੂ ਦਾ ਕਰਦੀ ਆ ਬਾਈ ਜਾਨਵਰ ਦਾ। ਤੇ ਸਾਰੀ ਡਿਟੇਲ ਲਵਾਂਗੇ ਇਹਦੀ। ਕਿਹੜਾ ਜਾਣਕਾਰੀ ਦਊ ਇਹਦੀ ਬਾਈ? ਆ ਜਾ ਤੁਸੀਂ। ਹਾਂ, ਇਹ ਕਿੰਨੇ ਚਿਰ ਦੀ ਸੂਈ ਹੈ ਇਹ ਮੱਝ?
ਇਹਨੂੰ ਵੀਰੇ 16 17 ਦਿਨ ਹੋ ਗਏ ਸੂਈ ਨੂੰ।
ਤੇ ਮਗਰ ਜਾਨਵਰ ਕੀ ਹੈ ਇਹਦੇ?
ਮਗਰ ਕੱਟਾ ਵੀਰੇ।
ਕੱਟਾ ਹੈ। ਅੱਛਾ, ਤੇ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ?
ਹੁਣ 17 ਕਿਲੋ ਤਿਆਰ ਆ ਵੀਰੇ।
17 ਲੀਟਰ ਤਿਆਰ ਹੈ। ਠੀਕ ਹੈ, 17 ਲੀਟਰ ਦੁੱਧ। ਤੇ ਸੂਏ ਕਿਵੇਂ ਆ?
ਸੂਏ ਤੀਜੇ ਵੀਰੇ।
ਤੇ ਆ ਕੱਟੀ ਆ ਕੱਟਾ ਮਗਰ ਇਹਦੇ?
ਕੱਟਾ ਕੱਟਾ ਵੀਰੇ।
ਕੱਟਾ ਹੈ। ਅੱਛਾ, 17 ਲੀਟਰ ਦੁੱਧ ਤੇ ਸੂਏ ਤੀਜੇ ਤੇ।
ਤੀਜੇ ਆ ਵੀਰੇ, ਤੀਜੇ।
ਠੀਕ ਹੈ, ਤੇ ਹੁਣ ਪੈਸੇ ਕੀ ਮੰਗਦੇ ਉਹਦੇ, ਡਿਮਾਂਡ ਕੀ ਹੈ?
ਡਿਮਾਂਡ ਇਹਦੀ ਦੋ ਤੀਹ ਆ ਵੀਰੇ।
2.30 ਦੀ। ਤੇ ਮੌਕੇ ਤੇ
ਮੌਕੇ ਤੇ ਜਿਹੜਾ ਵੀਰੇ ਮਾਨਤਾਨ ਹੋ ਜੂਗਾ।
ਮਾਨਤਾਨ ਹੋ ਜੂ।
ਹਾਂ ਹਾਂ।
ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ 6284453878, 628445 53878।
ਇੱਕ ਵਾਰੀ ਫੇਰ ਬੋਲ। ਨਾਂ ਕੀ ਆਪਣਾ
ਨਾਮ ਵੀਰੇ ਨਾਨਕ ਆ।
ਹੈ?
ਨਾਨਕ ਨਾਨਕ।
ਨਾਨਕ। ਪਿੰਡ ਕਿਹੜਾ?
ਪਿੰਡ ਦੁੱਲਮਾ ਕਲਾਂ, ਜ਼ਿਲ੍ਹਾ ਮਲੇਰਕੋਟਲਾ।
ਅੱਛਾ, ਫਰੀਦਕੋਟ ਜ਼ਿਲ੍ਹਾ, ਮਲੇਰਕੋਟਲਾ, ਮਲੇਰਕੋਟਲਾ ਦੁਲਮਾ ਪਿੰਡ।
ਨਾ ਮਲੇਰਕੋਟਲਾ, ਮਲੇਰਕੋਟਲਾ।
ਠੀਕ ਹੈ, ਲੈ ਬਾਈ ਸੰਪਰਕ ਕਰ ਲਓ। ਇੱਕ ਵਾਰੀ ਮੈਂ ਫੇਸ ਫੇਰ ਦਿਖਾ ਦਿਆਂ ਝੋਟੀ ਦਾ, ਤੇ ਇੱਕ ਵਾਰੀ ਮੈਂ ਫੇਰ ਕੈਮਰਾ ਮਾਰ ਦਿਆਂ। ਆ ਲਓ,
ਲੈ ਵੀ ਹੋਰ ਮੱਝ ਬਾਈਆਂ ਦੀ ਤੋਰ ਕੇ ਦਿਖਾਉਣਾ ਪੂਰੀ ਜ਼ਬਰਦਸਤ 15 16
ਤੋਰ ਕੇ ਦਿਖਾਉਂਦੇ ਆਂਗੇ ਮੱਝ ਇੱਕ। ਤੇ ਬਾਈ ਕਹਿੰਦਾ ਵੀ 15-16 ਲੀਟਰ ਦੁੱਧ ਹੈਗਾ ਕਹਿੰਦਾ। ਅੱਛਾ, ਕੰਡੇ ਵਾਲਾ 16 ਲੀਟਰ ਦੁੱਧ ਆ ਬਾਈ ਕਹਿੰਦਾ। ਲੈ ਇੱਕ ਵਾਰੀ ਅਡਰ ਕੁਆਲਿਟੀ ਚੈੱਕ ਕਰ ਲਓ ਤੇ ਤੋਰਾ ਤਾਰਾ ਇੱਕ ਵਾਰੀ ਕਰੋ ਕਰਮ ਵਾਲੀ ਦਾ ਚੈੱਕ, ਤੇ ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ ਕਿੰਨੇ ਪੈਸੇ ਤੇ ਕਿੰਨਾ ਦੁੱਧ।
ਤੀਜਾ ਸੂਆ।
ਉਹੀ ਕਿਵੇਂ ਆਪਾਂ ਪੁੱਛਦੇ ਹੁੰਦੇ ਆ ਵੀ ਕਿੰਨੇ ਸੂਏ ਆ। ਕਰਮ ਵਾਲੀ ਦਾ ਆਰਡਰ ਉਡਰ ਚੰਗਾ ਬਣਿਆ ਹੋਇਆ, ਇੱਕ ਵਾਰ ਦੇਖ ਲਓ, ਸਾਰੀ ਡਿਟੇਲ ਲੈਣਾ ਇਹ ਤੋਂ। ਤੇ ਬੰਨ ਲੈਣ ਦੇ, ਬੰਨ ਲਾ ਵੀ ਰਿਆ। ਤੇ ਗੈਪ ਵਾਲਾ ਥਣ ਲੱਗਿਆ ਹੋਇਆ ਪੂਰਾ। ਤੇ 10 ਪੁੱਛਦੇ ਆ ਵੀ।
ਤੇ ਬਾਕੀ ਲੈ ਕੇ ਬਾਈ ਤੋਂ।
ਸਤਿ ਸ੍ਰੀ ਅਕਾਲ ਬਾਈ। ਤੇ
ਕਿਹੜਾ ਪਿੰਡ ਆ ਬਾਈ ਦਾ?
ਬਹਿਮਨ ਜੱਸਾ ਸਿੰਘ ਜੀ।
ਠੀਕ ਆ, ਜ਼ਿਲ੍ਹਾ ਕਿਹੜਾ ਰਹਿੰਦਾ ਆਪਾਂ ਨੂੰ?
ਬਠਿੰਡਾ ਜੀ।
ਬਠਿੰਡਾ। ਕਿੰਨੇ ਸੂਏ ਬਾਈ ਮੱਝ ਇਹ?
ਤੀਜਾ ਸੂਆ ਜੀ।
ਤੀਜਾ ਸੂਆ। ਤੇ ਬੱਚਾ ਕੀ ਹੈ ਮਗਰ?
ਕੱਟਾ ਜੀ।
ਕੱਟਾ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਏ 15 ਦਿਨ ਸੂਈ ਨੂੰ ਜੀ।
15 ਨਾ। ਤੇ ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ ਕਾ?
16 ਕਿਲੋ ਕੰਡੇ ਵਾਲਾ ਮਾਂ ਹੈ ਬਾਈ ਜੀ।
ਜਮਾ ਤਿਆਰ ਤਸੱਲੀ ਵਾਲਾ ਚੋਕੇ ਲਿਜਾ ਸਕਦਾ ਕੋਈ?
ਜਮਾਂ ਤਿਆਰ ਤਸੱਲੀ ਵਾਲਾ। ਜਾ ਜਮਾ ਚੋ ਕੇ।
ਠੀਕ ਆ। ਲੈ ਵੀ ਤੀਜੇ ਸੂਏ ਆ, 16 ਕਿਲੋ ਬਾਈ ਕਹਿੰਦਾ ਕੰਡੇ ਵਾਲਾ ਦੁੱਧ ਤਿਆਰ ਆ ਜਮਾ। ਤੇ ਰੇਟ ਦੀ ਗੱਲ ਆਈ ਨਾ ਬਾਈ, ਰੇਟ ਕੀ ਕਰਤਾ? ਠੀਕ ਆ, ਲੈਣ ਦੇਣਾ
ਕਿੰਨਾ
ਮੈਂ ਦੇ ਡੂੜ ਦੀ ਮੈਂ ਦੇ ਦੂੰ।
ਰੂਟ ਦੀ? ਮੋਬਾਈਲ ਨੰਬਰ
ਨੰਬਰ ਬੋਲ।
9464 25020।
94634 25020।
ਇੱਕ ਵਾਰੀ ਫੇਰ ਬੋਲਿਓ।
9464 25020।
ਠੀਕ ਆ,
ਲੈ ਵੀ ਇਹ ਬਾਈ ਦਾ ਨੰਬਰ ਹੈਗਾ। ਬਹੁਤ ਜ਼ਬਰਦਸਤ ਝੋਟੀ ਹੈਗੀ, ਦੇਖੋ ਧੰਨਵਾਦ।
ਸੰਪਰਕ ਕਰ ਲਿਓ। ਤੋਰ ਕੇ ਦਿਖਾਉਂਦੇ ਆਂਗੇ ਮੱਝ। ਤੇ ਕਿੰਨੇ ਸੂਏ ਬਾਈ ਇਹ? ਦੂਜੇ ਸੂਏ। ਤੇ ਫੇਸ ਫੂਸ ਕਰ ਲਓ ਚੈੱਕ ਇੱਕ ਵਾਰੀ। ਤੇ ਲੈ ਵੀ ਆਰਡਰ ਕੁਆਲਿਟੀ ਕਰਾ ਦਿਆਂ ਚੈੱਕ। ਲਓ, ਕਰਮ ਵਾਲੀ ਤੇ ਚੰਗਾ ਆਰਡਰ ਲੱਗਿਆ ਹੋਇਆ। ਗੈਪ ਵਾਲਾ ਥਣ ਮੋੜ ਲਿਆ ਜਾ। ਤੇ ਇਹਦੀ ਡਿਟੇਲ ਲੈਣਾ ਸਾਰੀ, ਕਿੰਨੇ ਪੈਸੇ ਤੇ ਕਿੰਨਾ ਦੁੱਧ ਤੇ ਕਿਹੜੇ ਪਿੰਡੋਂ ਤੇ ਕਿੰਨਾ ਮੋਬਾਈਲ ਨੰਬਰ, ਸਾਰੀ ਡਿਟੇਲ ਲੈ ਕੇ ਦੱਸਦਾ ਬਾਈ ਤੋਂ। ਤੇ ਸਤਿ ਸ੍ਰੀ ਅਕਾਲ ਬਾਈ, ਕਿੰਨੇ ਲੀਟਰ ਦੁੱਧ ਹੈ ਥੱਲੇ?
ਇਹਦੇ 18 ਲੀਟਰ ਕੰਡੇ ਲਾਵਾਂ।
18 ਲੀਟਰ ਕੰਡੇ ਲਾਵਾਂ। ਤੇ ਸੂਏ ਕਿਵੇਂ ਆ?
ਸੂਏ ਦੂਜੇ ਆ ਜੀ।
ਤੇ ਮਗਰ ਆ ਜਾਨਵਰ
ਜਾਨਵਰ ਕੱਟਾ, ਚੌਥਾ ਦਿਨ ਸੂਈ ਨੂੰ।
ਚੌਥਾ ਦਿਨ ਸੂਈ ਨੂੰ ਹੋਇਆ, ਮਗਰ ਕੱਟਾ। ਠੀਕ ਹੈ। ਤੇ ਕੀ ਡਿਮਾਂਡ ਕਰਦਾ ਹੁਣ?
ਇਹਦਾ ਕੱਸੀ ਮੰਗਦੇ।
180 ਮੌਕੇ ਤੇ, ਡੇਢ ਤੋਂ ਘੱਟ ਨਹੀਂ ਦਿੰਦਾ, ਜਮਾ ਦੇਣ ਲੈਣ ਵਾਲੀ ਗੱਲ।
ਡੇਢ ਤੋਂ ਘੱਟ ਨਹੀਂ।
ਅੱਛਾ, ਪਿੰਡ ਕਿਹੜਾ ਆਪਣਾ ਹੈ?
ਪਿੰਡ ਟਿੱਬਾ, ਬੜੀ ਟਿੱਬਾ।
ਬੜੀ ਟਿੱਬਾ। ਠੀਕ ਆ, ਬੜੀ ਟਿੱਬਾ ਪਿੰਡ ਆ ਬਾਈ ਦਾ। ਕਹਿੰਦਾ ਵੀ ਡੇਢ ਤੋਂ ਘੱਟ ਤਾਂ ਜਮਾ ਦੇਣੀ ਨਹੀਂ। ਤੇ ਦੁੱਧ ਕਿੰਨੇ ਲੀਟਰ?
ਦੁੱਧ 18 ਲੀਟਰ
ਇੱਕ ਵਾਰੀ ਤੋਰ ਫੇਰ ਸਮਾਰ ਕੇ। 18 ਲੀਟਰ ਕੰਡੇ ਲਾਮਾ ਦੁੱਧ ਆ। ਬਾਈ ਕਹਿੰਦਾ ਵੀ ਡੇਢ ਤੋਂ ਘੱਟ ਤਾਂ ਨਹੀਂ ਛੱਡਣੀ। ਤੇ ਦੂਜੇ ਸੂਏ 18 ਲੀਟਰ ਦੁੱਧ। ਆ ਜਾ ਮੋੜ ਲਿਆ, ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ, ਮੈਂ ਨੇੜੇ ਹੋ ਕੇ ਦਿਖਾ ਦਿਆਂ। ਆ ਲਓ ਜੀ, ਆਰਡਰ ਉਡਰ ਬੜਾ ਚੰਗਾ ਲੱਗਿਆ ਹੋਇਆ ਕਰਮ ਵਾਲੀ ਦੇ। ਤੇ ਦਿਖਾ ਦਿਆਂ ਇੱਕ ਵਾਰੀ। ਇਹ ਆ ਲਓ ਜੀ, ਨਿਖਰਮਾ ਥਣ। ਤੇ ਮੋਬਾਈਲ ਨੰਬਰ ਬੋਲ ਦੇ।
9143 40931।
ਹਾਂ, ਇੱਕ ਵਾਰੀ ਫੇਰ ਬੋਲੀ।
9143 40931।
ਲੈ ਬਾਈ, ਸੰਪਰਕ ਕਰ ਲਿਓ ਬਾਈ।
ਤੇ ਲੈ ਕੇ ਦੱਸਦੇ ਆ ਬਾਈ ਤੋਂ। ਤੇ ਫੇਸ ਕੁਆਲਿਟੀ ਕਰ ਲਓ ਚੈੱਕ ਬਾਈ ਨੇ, ਸ਼ਿੰਗਾਰੀ ਸ਼ੰਗੂਰੀ ਬੜੀ ਜ਼ਬਰਦਸਤ ਆ ਝੋਟੀ ਤੇ ਛੋਟਾ ਜਿਹਾ ਕੱਦ ਹੈਗੀ। ਤੇ ਇੱਕ ਵਾਰੀ ਆਰਡਰ ਉਡਰ ਦਿਖਾ ਦਿਆਂ ਤੇ ਸਾਰੀ ਡਿਟੇਲ ਲੈ ਕੇ ਦੇਣਾ ਬਾਈ ਤੋਂ ਵੀ ਕਿੰਨੇ ਪੈਸੇ, ਕਿੰਨਾ ਦੁੱਧ ਤੇ ਮਗਰ ਕੱਟੀ ਆ।
ਬਾਤ ਮਾਰ ਫੇਸ ਕੁਆਲਿਟੀ ਦੀ ਹਨਾ, ਤੇ ਬਾਕੀ ਡਿਟੇਲ ਲੈਣੇ ਆ। ਬਾਈ ਕਿਹੜੀ ਜਗ੍ਹਾ ਤੋਂ ਆਏ ਆ?
ਨਈਆਂ ਵਾਲੇ ਤੋਂ ਜੀ।
ਨਹੀਂ ਵਾਲੇ ਤੋਂ। ਠੀਕ ਆ, ਵਪਾਰ ਦਾ ਕੰਮ ਆ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਹਾਂ, ਵਪਾਰ, ਜ਼ਿਲ੍ਹਾ ਬਠਿੰਡਾ।
ਤੇ ਮੂੰਹੋਂ ਦੋ ਦੰਦ ਦਾ ਝੋਟੀ ਇਹ?
ਦੋ ਦੰਦ ਦਾ ਪਿਓਰ ਵੀ, ਮਗਰ ਕੱਟੀ ਆ।
ਠੀਕ ਆ, ਕਹਿ ਕੇ ਦਿਨ ਹੋ ਗਏ ਸੂਈ ਨੂੰ?
ਆਏ 12 13 ਦਿਨ ਹੋ ਗਏ ਵੀ।
ਠੀਕ ਆ, ਆਹ ਕੱਟੀ ਆ ਮਗਰ।
ਹਾਂ, 12 ਕਿਲੋ ਖੁੱਲਾ ਦੁੱਧ ਹੋਊਗਾ ਹੁਣ।
12 ਕਿਲੋ। ਠੀਕ ਆ, ਕੀ ਮੰਗ ਕਰਦੇ ਬਾਈ ਇਹਦੀ?
ਹੁਣ ਆਦਾ ਇਹਦੀ 160 ਮੰਗਦੇ।
ਠੀਕ ਆ, 1,60,000। ਤੋਰੇ ਹੋਰ ਮਾੜੀ ਐ ਇਹਨੂੰ।
ਇੱਕ ਵਾਰੀ ਤੋਰ ਦੇ ਫੇਰ।
ਲੈ ਵੀ ਤੁਹਾਨੂੰ ਇੱਕ ਵਾਰੀ ਹੋਰ ਤੋਰ ਕੇ ਦਿਖਾਉਂਦੇ ਆਪਾਂ। ਤੇ ਸ਼ਿੰਗਾਰ ਮੰਡੀ ਦਾ ਦੇਖੋ ਤੁਸੀਂ, ਮੂੰਹੋਂ ਦੋ ਦੰਦ, ਪਿੱਠ ਪੂੜੇ ਦੀ ਚਮਕਦੀ ਐ ਜਮਾ।
1.60 ਦੁੱਧ ਮੰਗਦਾ ਬਾਈ, ਰੇਟ ਕਰਦਾ।
ਤੇ ਬਾਈ ਜਿਹੜਾ ਕਾਟਿੰਗ ਕੂਟਿੰਗ ਪੂਰੇ ਕਰਕੇ ਲਿਆਇਆ ਨਾ, ਹਾਰ ਸ਼ਿੰਗਾਰ ਵੀ ਪੂਰੇ ਲਾਇਆ,
ਤੇ ਦੁੱਧ ਵੀ ਦੱਸਦੇ ਆ ਵੀ ਇਹਦੇ ਥੱਲੇ ਕਿੰਨਾ। ਤੇ ਹਾਰ ਸ਼ਿੰਗਾਰ ਬੜਾ ਲਾਇਆ ਹੋਇਆ ਬਾਈ ਦਾ।
ਦੋ ਦੰਦ ਦਾ। ਪਹਿਲੇ ਸੂਏ 12 ਕਿਲੋ ਸੂਈ ਨੂੰ, 12 ਕਿਲੋ ਬਾਈ ਹਨਾ।
ਤੇ ਮੋਬਾਈਲ ਨੰਬਰ ਲੈ ਕੇ ਦੱਸਦੇ ਆ। ਮਗਰ ਕੱਟੀ ਆ, ਕੱਟੀ ਵੀ ਕਿਸੇ ਟੀਕੇ ਦੀ ਆ, ਬਾਈ ਨੂੰ ਨਹੀਂ ਇੰਨਾ ਪਤਾ।
ਤੇ ਬਾਕੀ ਆਪਾਂ ਬਾਈ ਤੋਂ ਨੰਬਰ ਲੈਣੇ ਆਗੇ, ਜੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈ ਨਾਲ ਗੈਪ ਵਾਲਾ ਥਣ ਲੱਗਿਆ
ਆ ਜਾ ਮੁੰਡਿਆ ਓਏ ਇੱਧਰ,
ਫੜੀ ਬੂਟੇ ਓਏ,
ਹੋਇਆ ਜਮਾ।
ਬੂਟੇ
ਬੂਟੇ, ਬੱਚਾ ਫੜੀ
ਥਣ
ਫੜ ਲਈ ਓਏ।
ਬੱਚਾ।
ਦੇਖੋ ਤੁਸੀਂ ਜ਼ਬਰਦਸਤ ਜਮਾ ਝੋਟੇ। ਠੀਕ ਆ, ਤੇ ਨੰਬਰ ਬੋਲਿਓ ਬਾਈ ਜੇ ਕਿਸੇ ਨੇ ਲੈਣੀ ਹੁੰਦੀ ਆ।
ਕਿ
62808 96340।
62800896 340।
ਹਾਂਜੀ।
ਠੀਕ ਆ, ਪਿੰਡ ਨਹੀਂ ਵਾਲਾ, ਜ਼ਿਲ੍ਹਾ ਬਠਿੰਡਾ ਬਾਈ ਦਾ। ਜੇ ਕਿਸੇ ਭਰਾ ਨੇ ਆ ਝੋਟੀ ਲੈਣੀ ਆ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਪੂਰੀ।
ਲੈ ਦੁੱਧ ਪੁੱਛਦੇ ਆ ਬਾਈ ਕਿੰਨੇ ਲੀਟਰ ਹੈ। ਤੇ ਥਣ ਦੇਖੋ ਇੱਕ ਵਾਰੀ ਲਿਓਟਾ, ਆਰਡਰ ਕੁਆਲਿਟੀ ਕਰ ਲਓ ਚੈੱਕ ਤੇ ਫੇਸ ਕਰ ਲਓ ਚੈੱਕ। ਕੈਮੇ ਸੂਆ ਜੀ ਇਹ ਤੀਜੇ? ਤੇ ਮਗਰ ਜਾਨਵਰ ਕੀ ਆ ਇਹ? ਕੱਟੀ ਕੱਟਾ। ਅੱਛਾ, ਤੇ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ? ਹਾਂ ਜੀ, 15 ਲੀਟਰ, 15 ਲੀਟਰ ਦੁੱਧ। ਤੇ ਕਿੰਨੇ ਪੈਸੇ ਦੀ ਮੰਗ ਕਰਦੇ ਹੋ? 1.40 ਮੌਕੇ ਤੇ। ਤੇ ਪਿੰਡ ਕਿਹੜਾ ਆਪਣਾ? ਖਾਸ ਮੌੜਾਂ ਦੇ ਹੋ? ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਸਾਨੂੰ ਨਹੀਂ ਪਤਾ ਹੈ, ਮਾਲਕ ਅਭੀ ਘਰੇ ਗਿਆ।
ਅੱਛਾ, ਮਾਲਕ ਨਹੀਂ ਹੈਗਾ, ਠੀਕ ਹੈ। ਤੇ ਬਾਈ ਇੱਕ ਵਾਰੀ ਫੇਰ ਦਿਖਾ ਦੇ ਥੱਲੇ, ਸਾਰਾ ਗੈਪ ਵਾਲਾ ਥਣ ਲੱਗਿਆ ਹੋਇਆ। ਤੇ ਇਹ ਤਾਂ ਕੋਈ ਮੁਲਾਜ਼ਮ ਹੀ ਲੈ ਕੇ ਆਇਆ, ਮਾਲਕ ਨਹੀਂ ਹੈਗਾ। ਆਂਗੇ ਮੌੜ ਮੰਡੀ ਤੇ। ਤੇ ਬੂਰੀ ਮੱਝ ਹੈ ਤੇ ਮਗਰ ਇਹਦੇ ਕੱਟੀ ਆ। ਕੱਟੀ ਬਾਈ ਕਹਿੰਦਾ ਹਜੇ 20 ਦਿਨਾਂ ਦੀ ਹੈ। ਤੇ ਧੌਣ ਦੇਖੋ ਕੱਟੀ ਦੀ ਕਿੰਨੀ ਲੰਮੀ ਹੈ, ਜ਼ਬਰਦਸਤ ਲੰਮੀ ਧੌਣ ਹੈ ਕੱਟੀ ਦੀ। ਤੇ ਮੱਝ ਬਾਰੇ ਬਾਈ ਤੋਂ ਡਿਟੇਲ ਪੁੱਛਾਂਗੇ ਵੀ ਕਿੰਨੇ ਪੈਸੇ ਦੀ। ਤੇ ਪਹਿਲੇ ਸੂਆ ਵੀਰੇ? ਤੇ ਦੁੱਧ ਕਿੰਨੇ ਲੀਟਰ ਹੈ? 14 ਲੀਟਰ ਦੁੱਧ, ਠੀਕ ਹੈ। ਚਾਰੇ ਥਣ ਗੈਪ ਵਾਲੇ ਤੇ ਮਗਰ ਕੱਟੀ ਬੜੀ ਜ਼ਬਰਦਸਤ ਹੈ। ਤੇ ਕਿੰਨੇ ਲੀਟਰ ਦੁੱਧ ਦਾ ਅੱਛਾ ਬਾਈ ਇਹਦੇ ਥੱਲੇ? 14 ਲੀਟਰ ਦੁੱਧ। ਤੇ ਕੀ ਡਿਮਾਂਡ ਕਰਦੇ ਹੋ ਪੈਸੇ ਦੀ? 1.5 ਲੱਖ ਰੁਪਇਆ। ਅੱਛਾ, ਤੇ ਮੋਬਾਈਲ ਨੰਬਰ ਹੈ ਤੇਰਾ?
ਕਿੰਨਾ?
98147 10863।
ਹਾਂ, ਦੁਬਾਰੇ ਬੋਲੀ।
98147 10863।
ਪਿੰਡ ਕਿਹੜਾ?
ਮਾਨਸਾ।
ਮਾਨਸਾ ਖਾਸ। ਠੀਕ ਹੈ। ਲੈ ਬਾਈ, ਝੋਟੀ ਦਿਖਾਉਣਾ ਮੈਂ ਇੱਕ ਵਾਰੀ ਫੇਰ, ਇੱਧਰੋਂ ਦਿਖਾ ਦਿਆਂ।
ਲੈ ਵੀ ਆ ਝੋਟੀ, ਪੂਰੀ ਝੋਟੀ।
ਅੱਛਾ, ਉਹ ਜਟਾਣਾ ਓਏ। ਤੇ ਲਓ ਜੀ, ਤਾਂ ਪਤਾ ਪਹਿਲੇ ਸੂਏ ਆ ਬਾਈ। ਅੱਛਾ, ਠੀਕ ਹੈ, ਪਹਿਲੇ ਸੂਏ ਆ ਤੇ 1.5 ਲੱਖ ਰੇਟ ਕਰਦੇ ਆ ਬਾਈ। ਤੇ ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲਤਾ।